Professor Rajiv Sood ने बहुत हम लोगों को सपोर्ट किया in trying to help how this program should be structured, ताकि वो यहाँ के यूथ को बेनिफिट करे। Not that कि ये प्रोग्राम हम
A hub and spoke model. What is this hub and spoke model? As I said, skill development is one of the focus area. You would have seen in the budget also.
ਸ਼ਹੀਦਾਂ ਦੇ ਇਹ ਸ਼ਹੀਦਾਂ ਦੀ ਧਰਤੀ ਵੀ ਹੈ ਤੇ ਜਿਹੜਾ ਅਸੀਂ ਇਹ ਡੇ ਸੈਲੀਬ੍ਰੇਟ ਕਰ ਰਹੇ ਹਾਂ ਤੇ ਉਹਦੇ ਨਾਲ ਹੀ ਅਸੀਂ ਬਹੁਤ ਕੁਝ important mission, important services dedicate ਕਰ ਰਹੇ ਹਾਂ ਪਬਲਿਕ ਨੂੰ ਅੱਜ ਦੇ ਦਿਨ।
Agricultural issues and legislative committees. Mister Sukharan's effort focus on improving the agriculture sector and addressing local concerns. His insights and contributions are highly valued and
ਤੁਹਾਡੀਆਂ ਸਰਵਿਸਿਜ਼ ਦੇ ਕਰਕੇ ਜਿਹੜੇ ਆਮ ਪਬਲਿਕ ਆ, ਆਮ ਲੋਕ ਨੇ, ਉਹਨਾਂ ਨੂੰ ਰਾਹਤ ਮਿਲਦੀ ਆ।
Sir, I also request you to hand over the memento to Mister Harmohan Singh Sandhu ji, Associate of M P Faridkot. सौरभ फैलाकर फूलेगा जिस थाली में बेला, सौरभ फैलाकर फूलेगा जिस थाली में बेला, उसके नीचे महक देगा माटी का भी मेला। So now we have begun with our inauguration ceremony. Uh, we have the inauguration of the Hub and Spoke model of skill development and the N S D C International Skill Center at B F U H S.
Thereafter, we have now inauguration of Department of Urology, Robotics.
Support staff ਹੈ, ਜਿਨ੍ਹਾਂ ਦੇ ਬਿਨਾ ਇੱਕ ਐਮਡੀ ਜਾਂ ਐਮਐਸ ਡਾਕਟਰ ਵੀ ਕੰਮ ਨਹੀਂ ਕਰ ਸਕਦਾ ਹੈਗਾ। ਜੇ ਉਹਨਾਂ ਦਾ ਸਪੋਰਟ ਸਟਾਫ ਨਹੀਂ ਹੋਏਗਾ, ਉਹਨਾਂ ਦਾ ਹੈਲਪਿੰਗ ਹੈਂਡਸ ਨਹੀਂ ਹੋਣਗੇ, ਤੇ ਉਹਨਾਂ ਲਈ ਵੀ ਕੰਮ ਕਰਨਾ, ਪਰਫਾਰਮ ਕਰਨਾ ਔਰ ਸੁਸਾਇਟੀ ਦੀ ਸੇਵਾ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਸੋ ਮੇਰੇ ਕਹਿਣ ਦਾ ਮਤਲਬ, what I mean to say is ਕਿ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਉਹ ਅੱਜ ਯੂਨੀਵਰਸਿਟੀ ਨੇ ਔਰ ਐਨਐਸਡੀਸੀ ਨੇ ਲਿਆ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਔਰ ਮਾਣ ਮਹਿਸੂਸ ਹੁੰਦਾ ਕਿ ਇਸ ਪਾਇਸ ਮੌਕੇ ਦੇ ਉੱਪਰ, ਇਸ ਪਵਿੱਤਰ ਮੌਕੇ ਦੇ ਉੱਪਰ, ਇਸ ਮੁਕੱਦਸ ਇਵੈਂਟ ਦੇ ਵਿੱਚ ਮੈਨੂੰ ਪਾਰਟਿਸਿਪੇਟ ਕਰਨ ਦਾ, ਵਿਟਨੈਸ ਕਰਨ ਦਾ, ਸ਼ਰੀਕ ਹੋਣ ਦਾ ਮੌਕਾ ਡਾਕਟਰ ਸਾਹਿਬ ਤੁਸੀਂ ਤੁਸੀਂ ਬਖਸ਼ਿਆ ਔਰ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਤਾਂ ਇੱਥੇ ਤੱਕ ਹੀ ਕਹੂੰਗਾ ਕਿ ਅ, ਜਿੱਥੇ ਇਹ ਪੰਜਾਬ ਸਰਕਾਰ ਦੀ, ਸਾਡੀ ਪਾਰਟੀ ਦੀ ਵੀ ਜੇ ਗੱਲ ਕਰ ਲਈਏ ਜਾਂ ਸਰਕਾਰ ਦੀ ਗੱਲ ਕਰ ਲਈਏ, ਜਿੱਥੇ ਇਹ ਸਾਡੀ ਇਹ ਸਾਰੇ ਸਬਜੈਕਟਸ ਨੇ ਜਿਹੜੇ, ਚਾਹੇ ਹੈਲਥ ਹੈ, ਐਜੂਕੇਸ਼ਨ ਹੈ, ਸਕਿਲਿੰਗ ਹੈ, ਇਹ ਸਾਡਾ ਤਾਂ ਮੇਨ ਫੋਕਸ ਏਰੀਆਜ਼ ਹੀ ਇਹੀ ਨੇ। ਸੋ ਸਾਡੀ ਜਿੱਥੇ ਜ਼ਿੰਮੇਵਾਰੀ ਬਣਦੀ ਹੈ, ਉੱਥੇ ਅੱਜ ਨੀਡ ਆਫ the hour ਵੀ ਇਹੀ ਹੈ, ਜਿਸ ਪਾਸੇ ਵੱਲ ਤੁਸੀਂ ਅੱਜ ਇਹ ਕਦਮ ਪੱਟੇ ਨੇ। ਔਰ ਮੈਂ ਉਮੀਦ ਕਰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਅੱਜ ਸਾਰੇ ਸਾਰੇ ਦੇ ਸਾਰੇ ਜਿਹੜੇ ਤੁਹਾਡੇ ਨਾਲ ਐਸੋਸੀਏਟਡ ਕਾਲਜਸ ਨੇ, ਸਕੂਲਸ ਨੇ ਜਾਂ ਇੰਸਟੀਚਿਊਟਸ ਨੇ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਅੱਜ ਇਨਵਾਈਟ ਕੀਤਾ, ਮੈਂ ਸਮਝਦਾ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ। ਔਰ ਜਿੱਥੇ ਤੱਕ ਅ, ਤੁਸੀਂ ਗੱਲ ਕੀਤੀ, ਜੋ ਤੁਹਾਡੇ ਕੋਲ ਇੱਥੇ ਸਾਡੇ ਡਿਪਾਰਟਮੈਂਟ ਦਾ ਇੱਕ ਸਕਿੱਲ ਸੈਂਟਰ ਤੁਹਾਡੇ ਕੋਲੇ ਹੈ ਜਾਂ ਜਿਹੜੇ ਬਾਕੀ ਦੀ ਤੁਸੀਂ ਦੋ ਦੀ ਗੱਲ ਕੀਤੀ ਅੰਮ੍ਰਿਤਸਰ ਤੇ, ਅ, ਮੈਂ ਮੈਂ ਸਮਝਦਾ ਕਿ ਮੇਰੇ ਵੱਲੋਂ ਇਹ ਤੁਹਾਨੂੰ ਮੈਨੂੰ ਕਹਿਣ ਦੀ ਲੋੜ ਨਹੀਂ, ਪੁੱਛਣ ਦੀ ਲੋੜ ਨਹੀਂ, ਮੇਰੇ ਕੋਲ ਮੇਰੇ ਵੱਲੋਂ ਇਨ ਪ੍ਰਿੰਸੀਪਲਸ ਅਪਰੂਵਲ ਤੁਹਾਨੂੰ ਅੱਜ ਹੀ ਦਿੱਤੀਆਂ ਸਾਰੀਆਂ। ਸੋ ਤੁਸੀਂ ਜਦੋਂ ਕੋਈ ਚੰਗਾ ਕੰਮ ਕਰ ਰਹੇ ਹੋ, ਉਹਦੇ ਵਿੱਚ ਅਸੀਂ ਵੀ ਜਿੰਨਾ ਕੁ ਇਸ ਯੱਗ ਦੇ ਵਿੱਚ ਅਸੀਂ ਵੀ ਜਿੰਨਾ ਕੁ ਹਿੱਸਾ ਪਾ ਸਕੀਏ, ਜਿੰਨੀ ਕੁ ਸਪੋਰਟ ਤੁਹਾਡੀ ਕਰ ਸਕੀਏ, ਜਿੰਨਾ ਕੁ ਇਨਕਰੇਜ ਔਰ ਸਟਰੈਂਥਨ ਇਸ ਸਿਸਟਮ ਨੂੰ ਕਰ ਸਕੀਏ, ਉਹ ਸਾਡੀ ਸਾਰਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਜੋ ਵੀ ਤੁਹਾਡੀ ਪ੍ਰਪੋਜ਼ਲ ਹੈ, just send it across to me and deem it to be approved, no issues at all. ਸੋ ਤੁਹਾਡਾ ਸਾਰਿਆਂ ਦਾ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਸੇ ਤਰੀਕੇ ਦੇ ਨਾਲ ਤੁਹਾਨੂੰ ਔਰ ਤੁਹਾਡੀ ਇਸ ਸੰਸਥਾ ਨੂੰ, ਪੰਜਾਬ ਦੇ ਮਾਣ ਇਸ ਸੰਸਥਾ ਨੂੰ ਇਸੇ ਤਰੀਕੇ ਦੇ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਔਰ ਅ, ਔਰ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਪੰਜਾਬ ਦੇ ਔਰ ਦੇਸ਼ ਦੀ ਸੇਵਾ ਕਰਦੇ ਰਹੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
Minister, uh, Mister Aman Arora ji, when we are talking about skill, skill center and uh, integrating skills into education, and his presence is uh, really, it means to us, we are thankful to you, sir. Doctor Uh, Other, other, all the doctors are there. Before that, Doctor Uh, uh, Mister Uh, Sekhon Sahab is there, our honorable uh, M L A, who is uh, with us on each and every development in Faridkot, and uh, he is uh, blessing with his presence, with his deeds, and also with his all moral support and uh, his vision to develop Faridkot at a different level in um, the state of Punjab is really appreciated. Mister
ਅਮਨ ਅਰੋੜਾ ਜੀ, ਮੰਤਰੀ ਸਾਹਿਬ, ਵਾਈਸ ਚਾਂਸਲਰ ਸਾਹਿਬ, ਸਕਿੱਲ ਡਿਵੈਲਪਮੈਂਟ ਤੋਂ ਪਹੁੰਚੇ ਅਫਸਰ ਸਾਹਿਬਾਨ ਔਰ ਮੇਰੇ ਬਹੁਤ ਹੀ ਪਿਆਰੇ ਛੋਟੇ ਵੀਰ ਐਮਐਲਏ ਬਾਘਾ ਪੁਰਾਣਾ ਅੰਮ੍ਰਿਤਪਾਲ ਜੀ, ਐਸਡੀਐਮ ਸਾਹਿਬ, ਚੇਅਰਮੈਨ ਸਾਹਿਬਾਨ, ਸਾਰੇ ਡਾਕਟਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਆਪਾਂ ਸਕਿੱਲ ਨੂੰ ਡਿਵੈਲਪਮੈਂਟ ਕਰਨ ਵਾਸਤੇ ਜੋ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਹਨ, ਇਸ ਦੇ ਨਾਲ ਜਿੱਥੇ ਸਾਡੇ ਨੌਜਵਾਨਾਂ ਨੂੰ ਫਾਇਦਾ ਹੋਣਾ, ਉੱਥੇ ਸਾਡੇ ਇਲਾਕੇ ਨੂੰ, ਖਾਸ ਕਰਕੇ ਸਾਡੇ ਮੈਡੀਕਲ ਨੂੰ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਸਾਨੂੰ ਵੀ ਬਹੁਤ ਬਾਹਰੋਂ ਬੰਦੇ ਲੈ ਕੇ ਆਉਣੇ ਪੈਂਦੇ। ਤਾਂ ਸਾਡੇ ਇਲਾਕੇ ਦੇ ਪੜ੍ਹੇ ਲਿਖੇ ਬੱਚੇ ਆ ਜਿਹੜੇ, ਉਹ ਕਈ ਵਾਰੀ ਉਹ ਕੋਰਸ ਨਹੀਂ ਕਰ ਪਾਉਂਦੇ। ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸੋਚ ਹੈ ਕਿ ਪੰਜਾਬ ਨੂੰ ਵਿੱਦਿਆ ਦੇ ਖੇਤਰ ਦੇ ਵਿੱਚ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ। ਜਦੋਂ ਦੀ ਸਰਕਾਰ ਬਣੀ ਹੈ, ਉਪਰਾਲੇ ਕੀਤੇ ਜਾ ਰਹੇ, ਨਵੇਂ ਮੈਡੀਕਲ ਕਾਲਜ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਨਾਲ ਹੀ ਸਾਡੇ ਜਿਹੜੇ ਵਾਈਸ ਚਾਂਸਲਰ ਸਾਹਿਬ, ਇਹਨਾਂ ਦਾ ਵੀ ਬੜਾ ਉਪਰਾਲਾ। ਹਰ ਰੋਜ਼ ਨਵੀਂ ਕੋਈ ਨਾ ਕੋਈ ਕਿਸੇ ਨਾ ਕਿਸੇ ਨਾਲ ਐਮਓਯੂ ਸਾਈਨ ਕਰਦੇ ਆ ਕਿ ਕਿਸ ਤਰ੍ਹਾਂ ਅਸੀਂ ਆਪਣੀ ਯੂਨੀਵਰਸਿਟੀ ਨੂੰ ਅੱਗੇ ਤੋਰਨਾ, ਇਹਦੇ ਵਿੱਚ ਕਿਹੜੇ ਕਿਹੜੇ ਨਵੇਂ ਕੋਰਸ ਹੋਣੇ ਚਾਹੀਦੇ ਆ। ਔਰ ਅੱਜ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ, ਭਾਰਤ ਦੇ ਵਿੱਚ ਪਹਿਲੀ ਵਾਰ ਉਪਰਾਲਾ ਹੋ ਰਿਹਾ, ਸੋ ਇਹ ਬੜੀ ਵੱਡੀ ਗੱਲ ਹੈ। ਔਰ ਬਾਬਾ ਫਰੀਦ ਸਾਹਿਬ ਦੀ ਆਪਾਂ ਗੱਲ ਕਰੀਏ ਤਾਂ ਬਾਬਾ ਫਰੀਦ ਜੀ ਦਾ ਸ਼ਲੋਕ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਤਾਂ ਜਿਹੜੇ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਅਸੀਂ ਸਮਝਣਾ ਵੀ ਲੋਕਾਂ ਤੱਕ ਪਹੁੰਚਾਉਣਾ, ਜਿੱਥੇ ਦਵਾਈ ਪਹੁੰਚਾਉਣੀ ਹੈ, ਉੱਥੇ ਬਾਬਾ ਜੀ ਦੀਆਂ ਦੁਆਵਾਂ ਵੀ ਪਹੁੰਚਾਉਣੀਆਂ, ਤਾਂ ਕਿ ਮਨੁੱਖਤਾ ਜਿਹੜੀ ਹੈ ਉਹ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਸਾਰੀ ਦੁਨੀਆ ਦੇ ਵਿੱਚ ਕੋਈ ਬੰਦੇ, ਬਹੁਤ ਥੋੜ੍ਹੇ ਬੱਚੇ ਜਿਹੜੇ ਕਿਸੇ ਨਾ ਕਿਸੇ ਦਵਾਈ ਤੋਂ ਦੇ ਨਾਲ ਨਹੀਂ ਜਿਹੜੇ ਹੈਗੇ ਆ, ਉਹ ਆਪਦੀ ਦਵਾਈ ਨਹੀਂ ਲੈਂਦੇ। ਸੋ ਇਸ ਵਾਸਤੇ ਅੱਜ ਅਸੀਂ ਇੱਕ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ। ਤੋ ਮੈਂ ਅਮਨ ਅਰੋੜਾ ਜੀ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਆਮ ਆਦਮੀ ਪਾਰਟੀ ਹੈ ਔਰ ਸਾਰੇ ਆਮ ਮੁੱਖ ਮੰਤਰੀ ਸਾਹਿਬ ਦੀ ਆਮ ਹੈ। ਪਿਛਲੀ ਵਾਰੀ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਬਣਿਆ ਸੀ, ਤਾਂ ਅਰੋੜਾ ਸਾਹਿਬ ਨੂੰ ਅਸੀਂ ਤਿੰਨ ਚਾਰ ਦਿਨ ਪਹਿਲਾਂ ਮਿਲੇ ਸੀ, ਇਹਨਾਂ ਨੂੰ ਬੇਨਤੀ ਕੀਤੀ ਤਾਂ ਇਹਨਾਂ ਨੇ ਝੱਟ ਹਾਂ ਕੀਤੀ। ਉਹ ਕਹਿੰਦੇ ਚੰਗਾ ਕੰਮ ਕਰ ਰਹੇ ਹੋ, ਛੇਤੀ ਕਰੋ।
ਤਾਂ ਸਾਡੇ ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਪਹੁੰਚੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਆਪਾਂ ਸਾਰੇ ਰਲ ਮਿਲ ਕੇ ਬਾਬਾ ਫਰੀਦ ਯੂਨੀਵਰਸਿਟੀ ਨੂੰ, ਪੰਜਾਬ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਵਾਂਗੇ ਔਰ ਸਾਡਾ ਨੌਜਵਾਨ ਜਿਹੜਾ ਉਹ ਕਿੱਤਾ ਮੁਖੀ ਹੋ ਕੇ ਆਪਣਾ ਕੰਮ ਕਾਰ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Healthcare sector. Doctor Jasbir ma'am is facilitating the inauguration of the prospectus of Diploma in Caregiving and Midwifery.
ਦੇਖੋ, ਚੱਲੇ ਇਕੱਲੇ ਬਾਹਰ ਜਾਣ ਦੀ ਗੱਲ ਨਹੀਂ ਜੀ। ਮੈਂ ਸਮਝਦਾ ਕਿ ਅੱਜ ਜਿਹੜਾ ਵੀ ਬੱਚਾ ਆਪਣੇ ਘਰਾਂ ਦੇ ਬੱਚਾ ਕੋਈ ਪੜ੍ਹ ਲਿਖਦਾ ਹੈ ਤੇ ਉਹ ਇਹ ਪੜ੍ਹਾਈ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਉਹ ਐਮਪਲੋਏਬਲ ਹੋਵੇ, ਬੱਚੇ ਨੂੰ ਚੰਗਾ ਇੱਕ ਰਿਸਪੈਕਟੇਬਲ ਰੋਜ਼ਗਾਰ ਮਿਲ ਸਕੇ। ਤੇ ਉਹਦੀ ਸੰਭਵ ਹੈ, ਉਹਦੀ ਪੋਸੀਬਲ ਹੈ ਜਦ ਉਹ ਬੱਚਾ ਸਕਿਲਡ ਹੋਏਗਾ। ਤੇ ਉਹ ਸਕਿੱਲ ਡਿਵੈਲਪਮੈਂਟ ਦੇ ਲਈ ਜਿੱਥੇ ਪੰਜਾਬ ਸਰਕਾਰ ਅੱਜ ਵੱਡੇ ਪੱਧਰ ਦੇ ਉੱਪਰ ਉਪਰਾਲੇ ਕਰ ਰਹੀ ਹੈ, ਉੱਥੇ ਹੀ ਬਾਬਾ ਫਰੀਦ ਯੂਨੀਵਰਸਿਟੀ ਨੇ ਔਰ ਐਨ ਐਸ ਡੀ ਸੀ ਨੇ ਇੱਕ ਅੱਜ ਐਗਰੀਮੈਂਟ ਐਂਟਰ ਕੀਤਾ, ਜਿਸ ਦੇ ਵਿੱਚ ਜਿਹੜੇ ਬੱਚੇ ਸਕਿੱਲ ਸਕਿਲਿੰਗ ਚਾਹੁੰਦੇ ਨੇ ਮੈਡੀਕਲ ਲਾਈਨ ਦੇ ਵਿੱਚ, ਹੈਲਥ ਕੇਅਰ ਦੇ ਵਿੱਚ, ਉਹਨਾਂ ਦਾ ਇੱਕ ਹੱਬ ਐਂਡ ਸਪੋਕ ਮਾਡਲ ਹੈ, ਜਿਹੜਾ ਬੜਾ ਨਿਵੇਕਲਾ ਔਰ ਸੋਹਣਾ ਉਪਰਾਲਾ ਹੈ, ਜਿਹਦੇ ਅੱਜ ਸ਼ੁਰੂਆਤ ਪੰਜਾਬ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਔਰ ਹੈਲਥ ਸਾਇੰਸਿਜ਼ ਯੂਨੀਵਰਸਿਟੀ ਤੋਂ ਹੋ ਰਹੀ ਹੈ। ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਫਰੀਦਕੋਟ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਹੋਇਆ।
ਪਹਿਲਾਂ ਕੇਂਦਰ ਸਰਕਾਰ ਦੀ ਸਪੋਰਟ ਦੇ ਨਾਲ ਇਹੀ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹੇ ਗਏ ਸੀ ਔਰ ਫਰੀਦਕੋਟ 'ਚ ਵੀ ਖੁੱਲ੍ਹਿਆ ਹੋਇਆ ਸੀ। ਉਹ ਅੱਜ ਖੰਡਰ ਬਣ ਚੁੱਕਿਆ ਹੈਗਾ। ਉੱਥੇ ਜੋ ਇਨਫਰਾਸਟ੍ਰਕਚਰ ਸੀ, ਸਾਰਾ ਚੋਰੀ ਹੋ ਚੁੱਕਿਆ, ਬਿਲਡਿੰਗ ਖੰਡਰ ਹੁੰਦੀ ਰਹੀ। ਕੀ ਅ, ਜਿਹੜੇ ਹੁਣ ਨਵੇਂ ਬਣਨਗੇ, ਉਹਦਾ ਕੋਈ ਅ, ਇੰਤਜ਼ਾਮ ਹੋਏਗਾ ਜਾਂ ਇਹਨਾਂ ਨੂੰ ਵਰਤੋਂ 'ਚ ਲਿਆ ਜਾਏਗਾ?
ਨਹੀਂ, ਦੇਖੋ, ਇਹ ਚੀਜ਼ ਮੈਨੂੰ ਆਪਣਾ ਵੀਸੀ ਸਾਹਿਬ ਨੇ ਗੱਲ ਕੀਤੀ ਹੈ ਤੇ ਉਹਨਾਂ ਨੂੰ ਵੀ ਰਿਵਾਈਵ ਹੈ ਜਿਹੜਾ ਜਿਹੜੇ ਪਿਛਲੇ ਸਮੇਂ ਦੇ ਵਿੱਚ ਚਾਹੇ ਕੋਈ ਪੰਜਾਬ ਸਰਕਾਰ ਦਾ, ਚਾਹੇ ਕੋਈ ਸੈਂਟਰ ਸਰਕਾਰ ਦਾ, ਜੇ ਕੋਈ ਚੀਜ਼ ਇੱਕ ਪ੍ਰੋਪਰਲੀ ਵਰਤੋਂ ਦੇ ਵਿੱਚ ਨਹੀਂ ਆ ਰਹੀ ਤੇ ਉਹ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਇਹੋ ਜਿਹੀਆਂ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਹਦੇ ਵਾਸਤੇ ਆਲਰੇਡੀ ਵੀਸੀ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਹੈ ਤੇ ਮੈਂ ਕਿਹਾ ਕਿ ਸਾਡੇ ਵੱਲੋਂ ਵੀ, ਸਾਡੇ ਡਿਪਾਰਟਮੈਂਟ ਵੱਲੋਂ ਜੋ ਵੀ ਇਹਨਾਂ ਨੂੰ ਅਸਿਸਟੈਂਸ ਚਾਹੀਦੀ ਹੈ, ਹੈਲਪ ਚਾਹੀਦੀ ਹੈ, ਪਰਮਿਸ਼ਨ ਚਾਹੀਦੀ ਹੈ, ਉਹ ਇਨ ਪ੍ਰਿੰਸੀਪਲ ਅਸੀਂ ਦਿੰਦੇ ਹਾਂ। ਅੱਜ ਤੁਸੀਂ ਚਲਾਓ, ਇਕੱਲੇ ਇਸ ਸੈਂਟਰ ਨੂੰ ਹੀ ਨਹੀਂ, ਜਿਹੜਾ ਤੁਸੀਂ ਕਹਿ ਰਹੇ ਹੋ ਕਾਫੀ ਦੇਰ ਤੋਂ ਖੰਡਰ ਬਣਿਆ ਪਿਆ, ਇਕੱਲੇ ਇਸ ਸੈਂਟਰ ਨੂੰ ਹੀ, ਹੋਰ ਵੀ ਜਿੱਥੇ ਜਿੱਥੇ ਇਹਨਾਂ ਨੂੰ ਖੋਲ੍ਹਣ ਦੀ ਲੋੜ ਹੈ, ਸਾਡਾ ਡਿਪਾਰਟਮੈਂਟ ਇਸ ਮੁਕੱਦਸ ਪਰਪਸ ਦੇ ਨਾਲ ਇਹਨਾਂ ਦੇ ਡਿਸਪੋਜ਼ਲ ਦੇ ਉੱਪਰ ਹੈ।
ਸਾਡੇ ਯੂਨੀਵਰਸਿਟੀ ਐਜੂਕੇਸ਼ਨਲ ਇੰਸਟੀਚਿਊਟ ਹੈ, ਐਜੂਕੇਸ਼ਨਲ ਟ੍ਰੇਨਿੰਗ ਰਿਸਰਚ ਤੇ ਟੈਕਨੋਲੋਜੀ ਪਿਛਲੇ ਦਸ ਸਾਲ ਤੋਂ ਇੰਟੀਗ੍ਰੇਟ ਹੋ ਰਹੀ ਹੈ। ਇਹਦਾ ਪਰਪਸ ਕੀ ਹੈ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਆਊਟਕਮ ਬੇਸਡ ਐਜੂਕੇਸ਼ਨ ਹੋਣੀ ਚਾਹੀਦੀ ਹੈ, ਐਮਪਲੋਇਮਲ ਐਮਪਲੋਏਬਲ ਐਜੂਕੇਸ਼ਨ ਹੋਣੀ ਚਾਹੀਦੀ ਹੈ। ਡੋਮੈਸਟਿਕ ਨੀਡ ਬਹੁਤ ਜ਼ਿਆਦਾ ਹੈ ਹੈਲਥ ਸੈਕਟਰ, ਕੇਅਰ ਸੈਕਟਰ ਵਿੱਚ, ਤੇ ਸਾਡੇ ਜਿਹੜੇ ਪੈਰਾਮੈਡੀਕਲ ਅਲਾਈਡ ਕੋਰਸਿਸ ਹੈ, ਉਹਨਾਂ ਵਿੱਚ ਅਸੀਂ ਸਾਰੇ ਪੰਜਾਬ ਨੂੰ ਸਟ੍ਰੀਮਲਾਈਨ ਕਰ ਰਹੇ ਹਾਂ। Indian Medical Association, All India Institute ਦੀ ਜਿਹੜੀ ਚੇਨ ਹੈ, ਉਹਨਾਂ ਸਭਨਾਂ ਨੂੰ ਇੱਕ ਅੰਬਰੇਲਾ ਥੱਲੇ ਲਾ ਕੇ ਅਸੀਂ ਤੇ ਸਾਡਾ ਜਿਹੜੀ ਸਕਿੱਲ ਮਿਨਿਸਟਰੀ ਹੈ, ਸਕਿੱਲ ਡਿਵੈਲਪਮੈਂਟ ਮਿਨਿਸਟਰੀ ਹੈ, ਅਮਨ ਅਰੋੜਾ ਜੀ ਸਾਡੇ ਮਿਨਿਸਟਰ ਹੈ, ਉਹਨਾਂ ਨੇ ਪੂਰੀ ਐਸ਼ੋਰੈਂਸ ਦਿੱਤੀ ਹੈ ਤੇ ਜਿਹੜੇ ਸੈਂਟਰ ਇੱਥੇ ਪਹਿਲੇ ਤੇ ਬਣੇ ਹੋਏ ਹੈ, ਉਹ ਵੀ ਫੁੱਲ ਫਲੈਜ ਵਰਕਿੰਗ ਕਰਨਗੇ ਬੜੀ ਛੇਤੀ। ਮੈਨੂੰ ਤਾਂ ਲੱਗਦਾ ਕੁਝ ਹਫ਼ਤਿਆਂ 'ਚ ਤੁਸੀਂ ਦੇਖੋਗੇ ਤੇ ਪੰਜਾਬ ਦਾ ਜਿਹੜਾ ਲੈਂਡਸਕੇਪ ਹੈ, ਪੂਰਾ ਸਿਨੈਰੀਓ ਹੈ, ਪੂਰਾ ਇੱਕ ਇਕੋਸਿਸਟਮ ਹੈ ਸਕਿੱਲ ਬੇਸਡ ਐਜੂਕੇਸ਼ਨ ਦਾ, ਟ੍ਰੇਨਿੰਗ ਦਾ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਚੌਦਾਂ ਨਵੇਂ ਕੋਰਸ ਸ਼ੁਰੂ ਕੀਤੇ ਹੈ, ਸੌ ਕੋਰਸ ਅਸੀਂ ਅਲਾਈਨ ਕਰ ਦਿੱਤੇ ਹੈ। ਨਵੀਂ ਕੌਂਸਲ ਆਈ ਹੈ, ਅਲਾਈਡ ਹੈਲਥ ਸਾਇੰਸਿਸ ਦੀ ਕੌਂਸਲ, ਉਸ ਵਿੱਚ ਅਸੀਂ ਬੜੀ ਛੇਤੀ ਰਿਪਰੈਜ਼ੈਂਟੇਸ਼ਨ ਕਰਕੇ ਇਹਨੂੰ ਪੰਜਾਬ ਨੂੰ ਇਸ ਰਾਹ ਪਾਣਾ ਹੈ ਕਿ ਸਾਡਾ ਇੱਕ ਇੱਕ ਬੱਚਾ ਜਿਹੜਾ ਐਜੂਕੇਟ ਹੋ ਰਿਹਾ, ਜਿਹੜਾ ਵੀ ਐਜੂਕੇਟ ਹੋ ਰਿਹਾ ਪੰਜਾਬ ਤੋਂ, ਉਹ EMPLOYMENT ਜਾਂ ਤਾਂ ਉਹਨੂੰ ਮਿਲੇ ਇਮੀਡੀਏਟਲੀ ਜਾਂ ਉਹ ਦੂਜਿਆਂ ਨੂੰ ਦੇ।
ਭਾਈ ਆਈਡੀ ਨਹੀਂ ਵੀ ਰੱਖੀ।
ਤਾਂ ਇਹ ਇਹ ਹੋਣੀ ਚਾਹੀਦੀ ਹੈ EMPLOYABLE EMPLOYABLE education. ਇਹਦਾ ਡਿਜੀਟਲਾਈਜੇਸ਼ਨ ਵੀ ਹੋ ਰਿਹਾ, ਇਹਦਾ ਕ੍ਰੈਡਿਟਾਈਜੇਸ਼ਨ ਵੀ ਹੋ ਰਿਹਾ। ਕੋਈ ਬੱਚਾ ਇੱਕ ਕੋਰਸ ਕਰ ਲੈਂਦਾ ਦੋ ਚਾਰ ਸਾਲ, ਉਹ ਅੱਗੇ ਨਹੀਂ ਪੜ੍ਹ ਸਕਦਾ ਤਾਂ ਉਹਦੇ ਸਾਲ ਨਾ ਵੇਸਟ ਹੋਣ, ਉਹ ਜਿਹੜੀ ਉਹਦੀ ਸੂਟੇਬਲ ਐਜੂਕੇਸ਼ਨ ਹੈ ਉਸ ਵਿੱਚ ਸ਼ਿਫਟ ਹੋ ਜਾਏ। ਤੇ ਅਸੀਂ ਪੂਰੇ ਦੇ ਪੂਰੇ ਸਿਸਟਮ ਨੂੰ ਇੱਕ ਰਾਹ ਤੇ ਪਾਇਆ ਕਿ ਪੂਰਾ ਰਿਵੈਂਪ ਹੋ ਜਾਏ, ਪੂਰਾ ਨਵੇਂ ਤਰੀਕੇ ਨਾਲ ਔਰ ਇੰਡੀਆ ਨੂੰ ਲੀਡ ਕਰੇ ਪੰਜਾਬ ਦਾ ਸਿਸਟਮ।
ਤਿਆਰੀ ਜਿਹੜੀ ਹੈ।